ਵੋਟ ਵਿਅਰਥ ਨਾ ਕਰੋ, ਕਿਸੇ ਨੂੰ ਵੀ ਤੁਸੀਂ ਪਾਓ, ਇੱਕ ਇੱਕ ਵੋਟ ਸੋਚ ਸਮਝ ਕੇ ਪਾਓ। ਲੀਡਰ ਤੁਹਾਡੇ ਕੋਲ ਪੰਜ ਸਾਲਾਂ 'ਚ ਤਿੰਨ ਵਾਰੀ ਆਉਂਦੇ ਆ, ਬਾਅਦ 'ਚ ਤੁਹਾਨੂੰ ਭਾਵੇਂ ਨਾ ਮਿਲਣ। ਸੱਚਾ ਸੁੱਚਾ ਬੰਦਾ ਕਿਹੜਾ ਵਾ, ਤੁਸੀਂ ਵੋਟ ਉਹਨੂੰ ਪਾਓ। ਤੇਰਾਂ ਪਾਰਟੀ ਇੱਕ ਪਾਸੇ ਤੇ ਮੈਂ ਇਕੱਲਾ ਇੱਕ ਪਾਸੇ। ਮੈਂ ਵੋਟ ਦੀ ਅਪੀਲ ਨਹੀਂ ਕਰ ਰਿਹਾ, ਮੈਂ ਕਹਿੰਦਾ ਜਿਹਨੂੰ ਮਰਜ਼ੀ ਪਾਓ। ਮੈਂ ਸੁੱਤੀ ਪਈ ਜਨਤਾ ਨੂੰ ਜਗਾਉਣਾ ਚਾਹੁੰਦਾ ਵੀ ਜਾਗ ਜੋ, ਜਾਗ ਜੋ, ਜਾਗ ਜੋ, ਯਾਰ ਜਾਗ ਜੋ, ਕਦੋਂ ਜਾਗੋਗੇ? ਨੌ ਇਲੈਕਸ਼ਨ ਲੜਿਆ, ਦਸਵਾਂ ਇਲੈਕਸ਼ਨ ਹੈ ਮੇਰਾ। ਤੁਹਾਡਾ ਮਤਦਾਨ ਹੈ, ਤੁਸੀਂ ਸੋਚ ਸਮਝ ਕੇ ਵੋਟ ਪਾਓ। ਵੋਟ ਕਦੀ ਵਿਅਰਥ ਨਾ ਕਰੋ, ਜਿਹਨੂੰ ਮਰਜ਼ੀ ਪਾ ਦਿਓ। ਜੇ ਤੁਸੀਂ ਵੋਟ ਨਹੀਂ ਪਾਉਂਦੇ, ਫਿਰ ਤੁਸੀਂ ਦੇਸ਼ ਦੇ ਨਾਗਰਿਕ ਨਹੀਂ ਹੈਗੇ। ਬਹੁਤ ਵਧੀਆ ਜੀ, ਮੈਂ ਕਿਹਾ ਪਰਮਾਤਮਾ ਦੀ ਕਿਰਪਾ ਵਾ। ਤੇ ਵੋਟਰਾਂ ਨੂੰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਵੋਟ ਤੁਸੀਂ ਜਿਹਨੂੰ ਮਰਜ਼ੀ ਪਾਓ, ਆਪਣੇ ਪਰਮਾਤਮਾ ਨੂੰ ਮੰਨ ਕੇ ਪਾਓ, ਪਰ ਵੋਟ ਵਿਅਰਥ ਨਾ ਕਰੋ, ਕਿਉਂਕਿ ਤੁਸੀਂ ਦੇਸ਼ ਦੇ ਨਾਗਰਿਕ ਹੋ, ਤੁਸੀਂ ਦੇਸ਼ ਦਾ ਇਤਿਹਾਸ ਹੋ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜੋ ਸਾਨੂੰ ਵੋਟ ਅਧਿਕਾਰ ਦਵਾਏ ਆ, ਉਹ ਅਧਿਕਾਰ ਦਾ ਪੂਰਾ ਲਾਭ ਲਓ, ਕਿਉਂਕਿ ਵੋਟ ਤੁਹਾਡੀ ਹੋਏਗੀ, ਤੁਹਾਨੂੰ ਸਪੋਰਟ ਹੋਏਗੀ। ਜਿੱਦਾਂ ਕੋਈ ਪ੍ਰਧਾਨ ਹੁੰਦਾ, ਉਹਦੇ ਮਗਰ ਵੀਹ ਬੰਦੇ ਵੀ ਹੋਣ ਤੇ ਵੀਹ ਵੋਟਾਂ ਬਣਦੀਆਂ ਨੇ। ਤੇ ਕਿਸੇ ਨੂੰ ਵੀ ਤੁਸੀਂ ਪਾਓ, ਇੱਕ ਇੱਕ ਵੋਟ ਸੋਚ ਸਮਝ ਕੇ ਪਾਓ। ਮਤਦਾਨ ਅਕਲਦਾਨ ਹੈ, ਇਹ ਬਹੁਤ ਵੱਡਾ ਦਾਨ ਹੈ ਜੀ ਵੋਟ ਦਾ।
ਅੱਛਾ, ਕਿੰਨੀ ਕੁ ਲੀਡ ਲੈ ਜਾਓਗੇ ਤੁਸੀਂ?
ਦੇਖੋ, ਇਹ ਤਾਂ ਜਨਤਾ ਵਾ, ਜਨਤਾ ਦਾ ਜੇ ਪਿਆਰ ਮਿਲੇਗਾ ਤਾਂ ਹੀ ਹੈ, ਜਨਤਾ ਕੋਲ ਸਪੋਰਟ ਹੈ ਜੀ। ਔਰ ਮੈਂ ਗੱਲ ਕਰਾਂਗਾ, ਸਿਰਫ ਲੀਡਰ ਤੁਹਾਡੇ ਕੋਲ ਪੰਜ ਸਾਲਾਂ 'ਚ ਤਿੰਨ ਵਾਰੀ ਆਉਂਦੇ ਆ, ਜਦੋਂ ਕੌਂਸਲ ਇਲੈਕਸ਼ਨ ਹੁੰਦੇ ਉਦੋਂ, ਜਦੋਂ ਐਮ ਐਲ ਏ ਉਦੋਂ, ਜਾਂ ਐਮ ਪੀ ਦੇ। ਇਹ ਸਿਰਫ ਤੁਹਾਨੂੰ ਤਿੰਨ ਵਾਰਾਂ 'ਤੇ ਮਿਲੂਗੇ, ਬਾਅਦ 'ਚ ਤੁਹਾਨੂੰ ਭਾਵੇਂ ਨਾ ਮਿਲਣ, ਉਹ ਬਾਅਦ ਵੱਖਰੀ ਗੱਲ ਹੈ। ਪਰ ਤੁਸੀਂ ਦੇਖੋ ਸੱਚਾ ਸੁੱਚਾ ਬੰਦਾ ਕਿਹੜਾ ਵਾ, ਤੁਸੀਂ ਵੋਟ ਉਹਨੂੰ ਪਾਓ ਤੇ ਆਪਣੇ ਹੱਕ ਲਓ, ਆਪਣੇ ਅਧਿਕਾਰ ਲਓ ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਜੀ ਉਹਨੂੰ।
ਕਿਹੜੀ ਪਾਰਟੀ ਨਾਲ ਮੁਕਾਬਲਾ ਸਮਝਦੇ ਜੀ?
ਮੈਂ ਦੇਖੋ ਜੀ, ਤੇਰਾਂ ਪਾਰਟੀ ਇੱਕ ਪਾਸੇ ਤੇ ਮੈਂ ਇਕੱਲਾ ਇੱਕ ਪਾਸੇ, ਗਰੀਬ ਬੰਦਾ ਨੀਟੂ ਸ਼ਟਰਾਂ ਵਾਲਾ। ਮੈਂ ਵੋਟ ਦੀ ਅਪੀਲ ਨਹੀਂ ਕਰ ਰਿਹਾ, ਕਿਤੇ ਹੋਰ ਵੀ ਲੀਡਰ ਕਹਿਣਗੇ ਵੋਟ ਦੀ ਅਪੀਲ ਕਰ ਰਿਹਾ। ਮੈਂ ਕਹਿੰਦਾ ਜਿਹਨੂੰ ਮਰਜ਼ੀ ਪਾਓ, ਵੀ ਤੇਰਾਂ ਬੰਦੇ ਇੱਕ ਪਾਸੇ, ਮੈਂ ਇਕੱਲਾ ਆਮ ਬੰਦਾ, ਇੱਕ ਆਮ ਘਰਾਂ 'ਚ ਉੱਠਿਆ, ਇੱਕ ਲੁਧਿਆਣੇ ਵਿੱਚ ਰਹਿ ਰਿਹਾ। ਹੁਣ ਮੈਂ ਲੁਧਿਆਣੇ ਵਿੱਚ ਹੀ ਰਹੂੰਗਾ। ਮੈਂ ਲੁਧਿਆਣੇ ਚਾਹੇ ਮੈਂ ਸੌ ਵਾਰੀ ਇਲੈਕਸ਼ਨ ਹਾਰ ਜਾਂ, ਚਾਹੇ ਮੈਂ ਸੌ ਵਾਰੀ ਇਲੈਕਸ਼ਨ ਹਾਰ ਜਾਂ, ਮੈਂ ਸੁੱਤੀ ਪਈ ਜਨਤਾ ਨੂੰ ਜਗਾਉਣਾ ਚਾਹੁੰਦਾ ਵੀ ਜਾਗ ਜੋ, ਜਾਗ ਜੋ, ਜਾਗ ਜੋ। ਜਿੱਤਣ ਦਾ ਮੇਰਾ ਕੋਈ ਮਕਸਦ ਨਹੀਂ ਹੈਗਾ ਜਾਂ ਇੱਦਾਂ ਦੀ ਗੱਲ ਨਹੀਂ। ਮੈਂ ਸਿਰਫ ਇੱਕ ਜਨਤਾ ਨੂੰ ਮੈਸੇਜ ਦਿੰਦਾ ਵਾਂ ਕਿ ਯਾਰ ਜਾਗ ਜੋ, ਕਦੋਂ ਜਾਗੋਗੇ, ਕਦੋਂ ਬੋਲੋਗੇ, ਕਦੋਂ?
ਨੀਟੂ ਜੀ, ਤੁਹਾਨੂੰ ਗਿਣਤੀ ਹੋ ਗਈ ਹੈ ਵੀ ਹੁਣ ਤੱਕ ਕਿੰਨੇ ਇਲੈਕਸ਼ਨ ਲੜ ਚੁੱਕੇ ਹੋ?
ਦੇਖੋ, ਜੇ ਮੈਂ ਮਤਲਬ ਕਿ ਨੌ ਇਲੈਕਸ਼ਨ ਲੜਿਆ, ਦਸਵਾਂ ਇਲੈਕਸ਼ਨ ਹੈ ਮੇਰਾ। ਜੇ ਮੈਂ ਮੋਦੀ ਮੋਦੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜਿਆ ਵਾਰਾਣਸੀ ਦੇ ਵਿੱਚ, ਵਾਰਾਣਸੀ ਦੇ ਇਲੈਕਸ਼ਨ ਲੜਿਆ ਮੋਦੀ ਸਾਹਿਬ ਦੇ ਸਾਹਮਣੇ, ਜੇ ਮੈਂ ਉਹ ਪਾਵਾਂ, ਉਹ ਗਿਆਰਾਂ ਇਲੈਕਸ਼ਨ ਹੁੰਦੇ ਆ। ਦੋ ਸੌ ਫਾਈਲ ਜਮ੍ਹਾਂ ਹੋਈ ਸੀ, ਉਹਨਾਂ ਦੇ ਖਿਲਾਫ ਲੜ ਰਹੇ ਸੀ ਮੋਦੀ ਸਾਹਿਬ ਦੇ, ਤੇ ਉਹਨਾਂ ਨੇ ਦੋ ਸੌ ਫਾਈਲ ਰਿਜੈਕਟ ਕਰਾਤੀ ਸੀ ਚੋਣ ਕਮਿਸ਼ਨਰ ਨੇ, ਕਿਉਂਕਿ ਮਸ਼ੀਨਾਂ ਦੇ ਉੱਤੇ ਇੰਨੇ ਨਾਮ ਛਪਣੇ ਨਹੀਂ ਸੀਗੇ।
ਤੇ ਜੇ ਮੈਂ ਉਹ ਇਲੈਕਸ਼ਨ ਦੇ ਵਿੱਚ ਪਾਵਾਂ ਤੇ ਗਿਆਰਾਂ ਇਲੈਕਸ਼ਨ ਹੁੰਦੇ ਆ, ਤੇ ਵੈਸੇ ਤਾਂ ਉਹ ਫਿਰ ਫੇਲ ਹੀ ਹੋ ਗਿਆ ਤਕਰੀਬਨ, ਉਹ ਮੈਂ ਪਾਇਆ ਨਹੀਂ। ਨੌ ਲੜੇ ਆ ਜੀ, ਦਸਵਾਂ ਇਲੈਕਸ਼ਨ ਮੇਰਾ ਇਹ।
ਗਿਆਰਾਂ ਇਲੈਕਸ਼ਨਾਂ ਦੀ ਜਿਹੜੇ ਤੁਸੀਂ ਲੜੇ ਆ, ਉਹਨਾਂ ਦੀ ਕੁੱਲ ਵੋਟ ਕਿੰਨੀ ਪੈ ਗਈ ਹੋਣੀ ਹੈ?
ਦੇਖੋ, ਅੱਠ ਹਜ਼ਾਰ ਤੱਕ ਵੋਟ ਚੱਲ ਗਈ ਜੀ।
ਅੱਠ ਹਜ਼ਾਰ ਦੇ ਲੋਕ ਤੇਰੇ ਨਾਲ ਜੁੜੇ ਨੇ।
ਜੁੜੇ ਜੀ।
ਅੱਛਾ, ਹੁਣ ਕੀ ਅਪੀਲ ਹੈ ਲੋਕਾਂ ਨੂੰ, ਵੋਟਰਾਂ ਨੂੰ?
ਲੋਕਾਂ ਨੂੰ ਇਹ ਅਪੀਲ ਆ ਕਿ ਤੁਸੀਂ, ਤੁਹਾਡਾ ਮਤਦਾਨ ਹੈ, ਤੁਸੀਂ ਸੋਚ ਸਮਝ ਕੇ ਵੋਟ ਪਾਓ, ਇਹ ਅਧਿਕਾਰ ਆ ਤੁਹਾਡਾ। ਵੋਟ ਕਦੀ ਵਿਅਰਥ ਨਾ ਕਰੋ, ਜਿਹਨੂੰ ਮਰਜ਼ੀ ਪਾ ਦਿਓ, ਪਰ ਤੁਸੀਂ ਵੋਟ ਪਾਉਣੀ ਆ। ਮੈਂ ਇਹ ਅਪੀਲ ਕਰਨਾ ਚਾਹੁੰਦਾ, ਤੁਸੀਂ ਦੇਸ਼ ਦੇ ਨਾਗਰਿਕ ਤਾਂ ਬਣੋਗੇ ਜੇ ਤੁਸੀਂ ਵੋਟ ਪਾਓਗੇ। ਜੇ ਤੁਸੀਂ ਵੋਟ ਨਹੀਂ ਪਾਉਂਦੇ, ਫਿਰ ਤੁਸੀਂ ਦੇਸ਼ ਦੇ ਨਾਗਰਿਕ ਨਹੀਂ ਹੈਗੇ।
ਠੀਕ ਹੈ।
ਧੰਨਵਾਦ।